ਹੁਣ ਆਪਣੇ ਇੰਡੀਆ 'ਚ ਕੀ ਆ, ਆਪਣੇ ਪੰਜਾਬ 'ਚ ਕੀ ਆ, ਇੱਕ ਮੈਂਬਰ ਕਮਾਉਂਦਾ, ਸਾਰਾ ਟੱਬਰ ਖਾਂਦਾ। ਮੁੰਡੇ ਕਿਤੇ ਨਾ ਕਿਤੇ ਫਿਰ ਵੀ ਖਰਚਾ ਖੁਰਚਾ ਕੱਢ ਹੀ ਲੈਂਦੇ ਨੇ ਔਖੇ ਸੌਖੇ ਦਿਹਾੜੀ। ਹੁਣ ਕੁੜੀਆਂ ਵਿਚਾਰੀਆਂ ਨਾ ਤਾਂ ਬਿਲਡਰ ਕੋਲ ਕੰਮ ਕਰ ਸਕਦੀਆਂ ਨੇ, ਹੈ ਨਾ।
ਹੂੰ।
20 ਸਾਲ ਹੋ ਗਏ, 18 ਸਾਲ ਹੋ ਗਏ ਆਪਣੇ ਵਾਈਫ ਨੂੰ 3 ਕਰੋੜ ਭੇਜਿਆ। ਮੇਰੀ ਕੁੜੀ ਵੀ ਨਹੀਂ ਰਹੀ ਮੇਰੀ, ਉਹ ਵੀ ਬਦਲ ਗਈ, ਵੀ ਸਾਰਾ ਕੁਛ ਤਹਿਸ ਨਹਿਸ ਹੋ ਗਿਆ। ਹੁਣ ਉਹ ਇੰਡੀਆ ਭੇਜੂਗਾ, ਕਿਹਦੇ ਭਰੋਸੇ ਭੇਜੂਗਾ, ਕਿਹਦੇ ਕੋਲ ਭੇਜੂਗਾ, ਉਹ ਅਗਲੇ 'ਤੇ ਡਿਪੈਂਡ ਆ। ਬੰਦੇ ਨੇ ਇੱਥੋਂ ਬਣਾ ਕੇ ਇੰਡੀਆ ਪੈਸਾ ਭੇਜਦਾ ਰਿਹਾ, 15-16 ਸਾਲ ਲਾ ਕੇ ਉਹ ਇੰਡੀਆ ਬੈਕ ਚਲਿਆ ਗਿਆ, ਜਾਂਦੇ ਨੂੰ ਉੱਥੇ ਕੱਖ ਨਹੀਂ ਮਿਲਿਆ ਉਹਨੂੰ।
ਜੀ ਹਾਂ।
ਸਭ ਤੋਂ ਵੱਡੀ ਗੱਲ ਇੱਥੇ ਆਹ ਆ ਵੀ ਹੁਣ ਆਪਾਂ ਕੈਨੇਡਾ ਜਾਓਗੇ, ਤੁਸੀਂ ਅਮਰੀਕਾ ਜਾਓਗੇ, ਤੁਹਾਨੂੰ ਪਹਿਲਾਂ ਇੰਸ਼ੋਰੈਂਸ ਕਰਾਉਣਾ ਪੈਣਾ ਜਾ ਕੇ, ਮੈਡੀਕਲ ਇੰਸ਼ੋਰੈਂਸ ਕਰਾਉਣੀ ਪੈਣੀ, ਉਹਦੀ ਪੇ ਕਰਨੀ ਪੈਣੀ ਆ। ਇੱਥੇ ਤੁਹਾਡੀ ਐਜੂਕੇਸ਼ਨ ਫ੍ਰੀ ਆ, ਮੈਡੀਕਲ ਫ੍ਰੀ ਆ, ਚਾਹੇ ਤੁਹਾਡੇ ਕੋਲ ਕੋਈ ਕਾਗਜ਼ ਹੈਗਾ ਚਾਹੇ ਨਹੀਂ ਹੈਗਾ। ਲੰਘਦਾ ਵੜਦਾ ਐਂਬੂਲੈਂਸ ਨੂੰ ਫੋਨ ਕਰਦੇ, ਤੁਹਾਨੂੰ ਚੱਕ ਕੇ ਹਸਪੀਟਲ ਲੈ ਕੇ ਜਾਣਗੇ।
ਹੂੰ।
ਪਹਿਲਾਂ ਤੁਹਾਡਾ ਇਲਾਜ ਹੋਊਗਾ, ਠੀਕ ਹੋਊਗਾ, ਉਦੋਂ ਬਾਅਦ ਤੁਹਾਨੂੰ ਪੁੱਛਣਗੇ ਭਾਈ ਤੂੰ ਕਿਵੇਂ ਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਮੇਰੇ ਨਾਲ ਨੇ ਸਾਡੇ ਬਾਈ ਗੁਰਤਾਰ ਸਿੰਘ ਜੀ, ਜਿਨ੍ਹਾਂ ਦਾ ਪਿੰਡ ਭੋਜੋ ਮਾਜਰੀ ਬਿਲਕੁਲ ਨਾਭੇ ਏਰੀਏ ਦੇ ਵਿੱਚ ਹਲੌਰਾ ਸਾਹਿਬ ਦੇ ਨੇੜੇ। ਅੱਜ ਕੱਲ ਇੰਗਲੈਂਡ ਦੇ ਵਿੱਚ ਰਹਿੰਦੇ ਆ। ਤੇ ਆਜੋ, ਬਾਈ ਦੀ ਕਹਾਣੀ ਬੜੀ ਘੈਂਟ ਹੈ, ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਵਧੀਆ ਬਾਈ, ਤੁਸੀਂ ਦੱਸੋ ਕਿਵੇਂ ਹੋ?
ਬਹੁਤ ਵਧੀਆ, ਬਹੁਤ ਧੰਨਵਾਦ ਭਾਈ ਤੁਹਾਡਾ।
ਚਲੋ ਬਾਈ, ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
ਮੈਨੂੰ ਲਗਭਗ 4 ਸਾਲ ਹੋ ਗਏ।
ਅੱਛਾ, ਕੀ ਸੋਚ ਕੇ ਆਏ ਸੀ ਤੁਸੀਂ ਉੱਥੇ?
ਹਾਂਜੀ।
ਕੀ ਕਾਰੋਬਾਰ ਸੀ? ਦਿਮਾਗ ਦੇ ਵਿੱਚ ਕੀ ਆਇਆ ਵੀ ਇੱਥੇ ਆ ਕੇ ਕੀ ਕਰਨਾ ਜੀ?
ਉੱਥੇ ਆਪਣਾ ਸੀਗਾ ਐਗਰੀਕਲਚਰ ਇੰਪਲੀਮੈਂਟਸ ਦਾ ਕੰਮ।
ਜੀ।
ਆਪਾਂ ਰੋਟੀ ਦੇ ਪੁਲਾਂ 'ਤੇ ਆਪਣੀ ਪਹਿਲਾਂ ਵਰਕਸ਼ਾਪ ਸੀਗੀ।
ਹੂੰ।
ਹੁਣ ਅੱਜ ਕੱਲ੍ਹ ਵੀ ਆਪਣਾ ਉੱਥੇ ਸਵਰਾਜ ਏਜੰਸੀ ਦਾ ਸ਼ੋਰੂਮ ਆਪਣੇ ਕੰਬਾਈਨਾਂ ਦਾ।
ਜੀ।
ਹੁਣ ਉੱਥੇ ਮੁੰਡਾ ਆਪਣੇ ਹੈਗਾ ਸਟਾਫ ਆਪਣਾ ਦੇਖ ਰਿਹਾ ਉਹਨੂੰ।
ਹੂੰ।
ਅਤੇ ਬਸ ਉੱਥੋਂ ਪਹਿਲਾਂ ਆਪਾਂ ਕੰਬਾਈਨਾਂ ਦੇ ਨਾਲ ਕਰਦੇ ਸੀ ਚਲਾਉਣ ਚਲੂਣ ਦਾ ਵੀ ਕੰਮ।
ਹਾਂਜੀ।
ਹੌਲੀ ਹੌਲੀ ਇੰਗਲੈਂਡ ਮੈਂ ਪਹਿਲਾਂ ਵੀ ਆਇਆ ਸੀ ਇੱਕ ਵਾਰੀ ਪਹਿਲਾਂ, ਪਰ ਮੁੜ ਗਿਆ ਸੀ 5-7 ਦਿਨਾਂ 10 ਦਿਨ ਬਾਅਦ ਦੇਖ ਕੇ ਮਾਹੌਲ ਦਾ ਇੱਥੇ।
ਕਿਉਂ ਮੁੜ ਗਏ ਸੀ?
ਉਦੋਂ ਮਨ ਜਿਹਾ ਨਹੀਂ ਮਤਲਬ ਇੱਧਰ ਮੰਨਿਆ, ਕਾਰੋਬਾਰ ਪਿੱਛੇ ਖਿੰਡਿਆ ਹੋਇਆ ਸੀਗਾ। ਦੋ ਭਰਾ ਹੋਰ ਨੇ, ਉਹ ਵੀ ਇੱਥੇ ਹੀ ਇੰਗਲੈਂਡ ਹੀ ਨੇ ਅੱਜ ਕੱਲ੍ਹ।
ਹੂੰ।
ਅਤੇ ਉਦੋਂ ਪਿੱਛੇ ਫੈਮਿਲੀ ਸੀ, ਸਾਰਾ ਸਿਸਟਮ ਦੇਖਣਾ ਸੀਗਾ ਨਾ। ਹੁਣ ਆਏ ਤਾਂ ਸੀਗੇ ਆਪਾਂ ਹੋਰ ਪ੍ਰੋਗਰਾਮ 'ਚ ਇੱਥੇ, ਮਤਲਬ ਉਦੋਂ ਬਾਅਦ ਇੱਥੇ ਆ ਕੇ ਸਿਸਟਮ ਜਿੱਦਾਂ ਆਪਾਂ ਕਹਿੰਦੇ ਵੀ ਸਬੱਬ ਬਣ ਜਾਂਦਾ ਨਾ,
ਹੂੰ।
ਉਹ ਪੇਪਰਾਂ ਪੂਪਰਾਂ ਦਾ ਹਿਸਾਬ ਕਿਤਾਬ ਜਿਹਾ ਬਣ ਗਿਆ ਵੀ ਫਿਰ ਉਰੀ ਕੰਮ ਸ਼ੁਰੂ ਹੋ ਗਿਆ।
ਅੱਛਾ।
ਉਹ ਤੋਂ ਬਾਅਦ ਫਿਰ 6 ਕੁ ਮਹੀਨੇ ਬਾਅਦ ਫੈਮਿਲੀ ਆ ਗਈ, ਬੇਟਾ ਆਪਣਾ ਇੱਕ ਉਹ ਆ ਗਿਆ, ਵਾਈਫ, ਅਤੇ ਉਹਨੂੰ ਐਡਮਿਸ਼ਨ ਇੱਥੇ ਹੋ ਗਈ ਸਕੂਲ 'ਚ ਉਹਨਾਂ ਦੀ।
ਹੂੰ।
ਫਿਰ ਉਦੋਂ ਬਾਅਦ ਇੱਥੇ ਹੀ ਆਪਣਾ ਵਧੀਆ ਸਿਸਟਮ ਸਟਾਰਟ ਹੋ ਗਿਆ।
ਕਿਵੇਂ ਕਿਵੇਂ ਮਾਈਂਡ ਦੇ ਵਿੱਚ ਕਿਵੇਂ ਆਉਂਦਾ ਸੀ ਵੀ ਨਹੀਂ ਆਪਾਂ ਚੱਲੀਏ, ਜਦੋਂ ਉੱਥੇ ਕਾਰੋਬਾਰ ਸੈੱਟ ਸੀ?
ਨਹੀਂ, ਜਾਣਾ ਤਾਂ ਮੈਂ ਚਾਹੁੰਦਾ ਸੀ, ਹੁਣ ਵੀ ਹੈਗਾ ਮਨ 'ਚ, ਪੰਜਾਬ ਤਾਂ ਨਾਲ ਹੀ ਆ, ਹੈ ਨਾ, ਹੁਣ ਵੀ ਦਿਲ ਕਰਦਾ ਵੀ ਅੱਜ ਚਲੇ ਜਾਈਏ ਆਪਾਂ।
ਹੂੰ ਹੂੰ
ਪਰ ਕਈ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ, ਜਿਹਨਾਂ ਆਪਾਂ ਦੇਖ ਕੇ ਉਹਨੂੰ ਰੋਕਣਾ ਪੈਂਦਾ ਸਿਸਟਮ ਨੂੰ।
ਹੂੰ ਬਿਲਕੁਲ। ਕੀ ਕੁਛ ਫਿਰ ਦੇਖਿਆ ਜਦੋਂ ਆਏ ਇੱਥੇ?
ਪਹਿਲਾਂ ਇਹ ਥੋੜ੍ਹੀ ਸਟਰਗਲ ਕਰਨੀ ਪਈ,
ਹਾਂ, ਸਟਰਗਲ ਤਾਂ ਹੈਗੀ ਆ ਉਹ ਤਾਂ।
ਹੈ ਨਾ, ਥੋੜ੍ਹਾ ਪਹਿਲਾਂ ਥੋੜ੍ਹੀ ਮਿਹਨਤ ਕਰੀ, ਦਿਹਾੜੀ ਦੁਨੀਆਂ ਕਰੀਆਂ, ਹੌਲੀ ਹੌਲੀ ਸਿਸਟਮ ਬਣਦਾ ਗਿਆ, ਬਣਦਾ ਗਿਆ।
ਹੂੰ
ਚਲੋ ਹੁਣ ਪਰਮਾਤਮਾ ਨੇ ਬਾਂਹ ਫੜੀ ਆ।
ਫਿਰ ਦਿਮਾਗ ਦੇ ਵਿੱਚ ਤਾਂ ਉਦੋਂ ਆਉਂਦਾ ਹੋਣਾ ਵੀ ਨਹੀਂ ਯਾਰ ਉੱਥੇ ਆਪਾਂ ਸਰਦਾਰੀ ਛੱਡ ਕੇ ਇੱਥੇ ਕਰਨਾ ਪੈਂਦਾ।
ਨਹੀਂ,
ਵੈਸੇ ਕੰਮ ਕੰਮ ਹੀ ਹੁੰਦਾ, ਕੰਮ ਵੱਡਾ ਛੋਟਾ ਨਹੀਂ ਹੁੰਦਾ, ਪਰ ਵੀ ਬੰਦੇ ਦੇ ਮਾਈਂਡ ਦੇ ਵਿੱਚ ਤਾਂ ਆਉਂਦਾ ਨਾ ਵੀ ਯਾਰ ਉੱਥੇ।
ਉਹ ਤਾਂ ਚੀਜ਼ ਹਾਂ ਮਾਈਂਡ ਦੇ ਵਿੱਚ ਆਉਂਦਾ, ਕਿਉਂਕਿ ਉੱਥੇ ਹੁਣ ਆਪਾਂ ਸਰਦਾਰੀ ਕੀਤੀ ਆ ਨਾ, ਚਿੱਟੇ ਕੱਪੜੇ ਪਾ ਕੇ ਨਿਕਲਣਾ, ਅਤੇ ਉਹ ਇੱਥੇ ਆ ਕੇ ਆਪਾਂ ਦਿਹਾੜੀ ਦਿਹਾੜੀ ਕਹਿ ਸਕਦੇ ਆਪਾਂ ਉਹਨੂੰ, ਮਿਹਨਤ ਕਰਨੀ ਜਿਹੜੀ ਜੋਬ ਕਹਿ ਦਿੰਦੇ ਨੇ।
ਹੂੰ ਹਾਂਜੀ, ਬਸ ਉੱਥੇ ਡੈਡੀ ਇੱਥੇ ਜੌਬ ਕਹਿੰਦੇ ਨੇ, ਫਰਕ ਹੀ ਫਰਕ ਹੈ।
ਪਰ ਜੇ ਇਹ ਚੀਜ਼ ਆਪਣੇ ਉੱਥੇ ਸੋਚਣ ਲੋਕ ਬਹਿ ਕੇ, ਆਪਣੇ ਜਿਹੜੇ ਮੁੰਡੇ ਨਵੀਂ ਆਪਣੀ ਪਨੀਰੀ ਆ, ਜਨਰੇਸ਼ਨ ਆ, ਤਾਂ ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਹੂੰ ਬਿਲਕੁਲ ਜੀ।
ਹੁਣ ਜਿਹੜਾ ਹੁਣ ਆਪਣੇ ਇੰਡੀਆ 'ਚ ਕੀ ਆ, ਆਪਣੇ ਪੰਜਾਬ 'ਚ ਕੀ ਆ, ਇੱਕ ਮੈਂਬਰ ਕਮਾਉਂਦਾ, ਸਾਰਾ ਟੱਬਰ ਖਾਂਦਾ, ਇੱਕ ਬਾਪੂ 'ਤੇ ਡਿਪੈਂਡ ਹੋ ਜਾਂਦੀ ਸਾਰੀ ਫੈਮਿਲੀ,
ਹੂੰ ਹੂੰ ਬਿਲਕੁਲ।
ਹੈ ਨਾ। ਉਹ ਬਾਪੂ ਨੂੰ ਫਿਕਰ ਆ ਵੀ ਸਾਰਿਆਂ ਦਾ ਆਪਾਂ ਵੀ ਉਹ ਫਲਾਣੇ ਬੱਚੇ ਦੀ ਫੀਸ ਭਰਨੀ ਆ, ਉਹ ਫਲਾਣੇ ਦਾ ਆਹ ਕਰਨਾ, ਧਮਕੇ ਦਾ ਆਹ ਕਰਨਾ, ਬਾਕੀ ਸਾਰਿਆਂ ਨੇ ਕੁਛ ਨਹੀਂ ਕਰਨਾ।
ਹੂੰ ਹੂੰ
ਜੋ ਸਾਰੇ ਬੰਦੇ ਆਪਣਾ ਆਪਣਾ ਜਿੱਦਾਂ ਇੱਥੇ ਦੇ ਹਿਸਾਬ ਨਾਲ ਆਪਣਾ ਆਪਣਾ ਫਰਜ਼ ਸਮਝਣ, ਸੋਚਣ ਉਹ ਚੀਜ਼ ਨੂੰ ਵੀ ਮੈਂ ਜੇ ਇੱਕ ਇੱਕ ਬੱਚਾ ਆਪਣੇ ਘਰ ਦਾ ਜਿਹੜਾ 18-20 ਸਾਲ ਦਾ ਹੋ ਗਿਆ ਨਾ, ਉਹ ਪੜ੍ਹਾਈ ਪਲੱਸ ਜੋਬ ਕਰ ਸਕਦਾ। ਕੋਈ ਜੋਬ ਛੋਟੀ ਨਹੀਂ, ਕੋਈ ਵੱਡੀ ਨਹੀਂ।
ਬਿਲਕੁਲ ਜੀ।
ਤੁਸੀਂ ਮਿਨੀਮਮ ਇਹ ਲਾ ਲਓ, ਜੇ ਇੱਕ ਬੱਚਾ 5000 ਮਹੀਨੇ ਦਾ ਕਮਾਊਗਾ ਆਪਣਾ ਖਰਚਾ ਕੱਢ ਕੇ, ਫਰਜ਼ ਕਰ ਲਓ ਘਰੇ ਵੀ ਨਹੀਂ ਦਿੰਦਾ ਕੁਛ, ਆਪਣਾ ਖਰਚਾ ਹੀ ਚੱਕਦਾ, ਉਹ ਉਹਦੇ ਜਿਹੜਾ ਲਾਣੇਦਾਰ ਕਹਿੰਦੇ ਆਪਾਂ ਘਰ ਦਾ, ਉਹਨੂੰ ਕਿੰਨਾ ਬੈਨੀਫਿਟ ਆ ਉਹ ਚੀਜ਼ ਦਾ, ਉਹ ਤੋਂ ਬੋਝ ਹਟ ਗਿਆ ਇੱਕ ਕਿਸਮ ਦਾ,
ਹੂੰ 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 ਬਿਲਕੁਲ।
ਹੈ ਨਾ। ਉਹ ਉਹਨੂੰ ਹੋਰ ਵਧੀਆ ਕਰ ਸਕਦਾ ਉਹ ਆਪਣੇ ਕਾਰੋਬਾਰ ਨੂੰ, ਕਿਉਂਕਿ ਉਹਨੂੰ ਇੱਕ ਟੈਨਸ਼ਨ ਤਾਂ ਖਤਮ ਹੋਈ ਨਾ।
ਹੂੰ
ਇੱਦਾਂ ਹੀ ਜੇ ਚਾਰ ਬੱਚੇ ਆਪਣੇ ਘਰ 'ਚ ਨੇ, ਜੇ ਚਾਰ ਹੀ ਕਮਾਉਣ ਲੱਗੇ ਤਾਂ ਚੁੱਲ੍ਹਾ ਚੱਲ ਗਿਆ।
ਹੂੰ
ਹੁਣ ਇੱਥੇ ਵੀ ਸੇਮ ਹੀ ਆ।
ਇਹ ਗੱਲਾਂ ਫਿਰ ਇੱਥੇ ਆ ਕਿ ਦਿਮਾਗ 'ਚ ਆਈਆਂ ਨੇ ਕਿ ਉੱਥੇ ਵੀ ਦਿਮਾਗ 'ਚ ਸੀ ਵੀ?
ਨਹੀਂ, ਇਹ ਜਦੋਂ ਆਪਾਂ ਹੁਣ ਦੁਨੀਆ 'ਚ ਨਿਕਲਦੇ ਹਾਂ ਬਾਈ ਜੀ, ਫੇਰ ਪਤਾ ਲੱਗਦਾ ਨਾ।
ਫਿਰ ਪਤਾ ਲੱਗਦਾ।
ਹੁਣ ਆਪਾਂ ਨੂੰ ਘਰੇ ਬਹਿ ਕੇ ਤਾਂ ਨਹੀਂ ਪਤਾ ਲੱਗਦਾ ਕੋਈ, ਆਪਾਂ ਘਰੋਂ ਬਾਹਰ ਨਿਕਲਾਂਗੇ।
ਹੂੰ
ਹੁਣ ਉਹ ਕਹਿੰਦੇ ਨੇ ਫਲਾਣੇ ਨੇ ਕੰਮ ਗਲਤ ਕਰਤਾ, ਜਿਹੜਾ ਕੋਈ ਕੰਮ ਕੀਤਾ ਤਾਂ ਉਹ ਤੋਂ ਗਲਤ ਹੋਇਆ ਨਾ, ਜੇ ਉਹ ਕਰਦਾ ਹੀ ਨਾ ਫਿਰ ਉਹ ਗਲਤੀ, ਫਿਰ ਉਹਨੂੰ ਗਲਤੀ ਨਹੀਂ ਹੋਣੀ ਸੀ।
ਹੂੰ ਕਰਦਾ ਹੀ ਨਾ ਫਿਰ ਕਿੱਥੋਂ ਹੁੰਦਾ ਜੀ। ਬਿਲਕੁਲ।
ਜੇ ਹੁਣ ਕੋਈ ਵੀ ਬੱਚਾ ਅੱਜ ਸ਼ੁਰੂ ਕਰੂਗਾ, ਹੁਣ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕਿਸੇ ਵੀ ਫੀਲਡ ਦਾ ਕਰਦੇ ਹਾਂ, ਪਹਿਲਾਂ ਆਪਾਂ ਉਹਨੂੰ ਸਿੱਖਦੇ ਹਾਂ, ਸਮਝਦੇ ਹਾਂ।
ਹੂੰ
ਹੁਣ ਇਹ ਤਾਂ ਹੈ ਨਹੀਂ ਵੀ ਸਿੱਧਾ ਹੀ ਆਪਾਂ ਜਾ ਕੇ ਵੀ ਸਿੱਖ ਕੇ ਹੀ ਆਏ ਹਾਂ।
ਹੂੰ ਆਪਣੇ ਜਿਹੜੇ ਵੱਡੇ ਭਰਾ ਨੇ ਬਾਈ ਗੁਰਪ੍ਰੀਤ ਸਿੰਘ ਜੀ ਤੇ ਨਾਲ ਉਹ ਦੂਸਰੇ ਕੀ ਨਾਮ ਉਹਨਾਂ ਦਾ?
ਹਾਂਜੀ, ਸੁਖਦੀਪ ਸਿੰਘ ਛੋਟਾ ਭਰਾ।
ਸੁਖਦੀਪ ਸਿੰਘ, ਹਾਂਜੀ।
ਹਾਂਜੀ ਹਾਂਜੀ।
ਫਿਰ ਉਹ ਤੁਹਾਡੇ ਤੋਂ ਪਹਿਲਾਂ ਦੇ ਆਏ ਹੋਏ ਨੇ?
ਉਹਨਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ, ਉਹਨਾਂ ਨੂੰ ਤਾਂ ਲੰਬਾ ਅਰਸਾ ਹੋ ਗਿਆ। ਵੱਡੇ ਬ੍ਰਦਰ ਨੂੰ ਲਗਭਗ ਮੇਰੇ ਆਈਡੀਆ ਵੀ 25-26 ਸਾਲ ਹੋ ਗਏ।
ਹਾਂ, ਮੈਂ ਕੋਸ਼ਿਸ਼ ਬਹੁਤ ਕੀਤੀ ਸੀ, ਗੁਰਪ੍ਰੀਤ ਬਾਈ ਨੂੰ ਕਿਹਾ ਸੀ ਮੈਂ, ਬਾਈ ਤੂੰ ਬੈਠ, ਕਹਿੰਦਾ ਵੀ ਨਹੀਂ ਯਾਰ, ਵੀ ਮੈਂ ਕਰਨੀ ਨਹੀਂ।
ਹਾਂਜੀ। ਉਹ ਬਾਈ ਥੋੜ੍ਹਾ ਜਿਹਾ
ਹੂੰ ਹਾਂ, ਚਲੋ ਆਪੋ ਆਪਣਾ ਸੁਭਾਅ ਹੁੰਦਾ ਨਾ।
ਮਤਲਬ ਫੈਮਿਲੀ ਵਾਲਾ ਸਿਸਟਮ ਜਾਂ ਉਹ ਬਾਹਰ ਬਾਹਲਾ ਨਹੀਂ, ਪਹਿਲਾਂ ਵੀ ਨਹੀਂ ਨਿਕਲਿਆ ਇੰਡੀਆ ਵੀ ਬਾਹਰ ਨਹੀਂ ਇੰਡੀਆ ਬਾਹਰਲਾ ਅੰਦਰਲਾ ਕੰਮ ਹੀ ਦੇਖਦਾ ਸੀਗਾ। ਇਹ ਦੋਨੇ ਛੋਟਾ ਅਤੇ ਵੱਡਾ ਭਰਾ ਮੇਰਾ ਦੋਨੇ ਹੀ ਫੈਕਟਰੀ 'ਚ ਹੀ ਕੰਮ ਕਰਦੇ ਹੁੰਦੇ ਸੀ ਆਪਣੇ।
ਇੱਥੇ ਕੀ ਕੰਮ ਹੈ ਬਾਈ?
ਇੱਥੇ ਆਪਣਾ ਬਿਲਡਿੰਗ ਦਾ ਕੰਮ ਆ, ਕੰਸਟਰਕਸ਼ਨ ਦਾ। ਨਵੀਆਂ ਪੁਰਾਣੀਆਂ ਜੋਬਾਂ, ਜਿੱਦਾਂ ਕੋਈ ਨਵਾਂ ਆਪਾਂ ਕਹਿ ਲਈਏ ਵੀ ਨੀਵਾਂ ਤੋਂ ਲੈ ਕੇ ਛੱਤ ਤੱਕ ਬਣਾਉਣਾ, ਉਹ ਵੀ ਆ, ਪੁਰਾਣੇ ਲੈ ਕੇ ਤੋੜ ਕੇ ਬਣਾ ਕੇ ਵੀ ਦਿੰਦੇ ਆ।
ਹੂੰ ਹੂੰ ਜਦੋਂ ਦਾ ਵੀ ਹੈਗਾ ਸੈੱਟ ਹੈ, ਓਕੇ ਜਮਾ।
ਵਧੀਆ ਬਾਈ, ਕਿਰਪਾ ਮਾਲਕ ਦੀ।
ਹੂੰ ਬਾਈ ਤੁਸੀਂ ਨਾ ਇੱਥੇ ਜਦੋਂ ਆਮ ਆਪਾਂ ਵਿਚਰਦੇ ਹਾਂ, ਦੇਖਦੇ ਹਾਂ ਨਾ, ਨਵੇਂ ਬੱਚੇ ਮੁੰਡੇ ਕੁੜੀਆਂ ਵੀ ਆਉਂਦੇ ਹਨ, ਕਿਵੇਂ ਕਿਵੇਂ ਜੇ ਤੁਸੀਂ ਦੇਖਦੇ ਹੋ ਉਹਨਾਂ ਨੂੰ?
ਹਾਂਜੀ
ਕਿਉਂਕਿ ਇੱਕ ਤਾਂ ਤੁਹਾਨੂੰ ਪਤਾ ਸੀ ਪਹਿਲਾਂ, ਤੁਸੀਂ ਆ ਕੇ ਦੇਖ ਗਏ ਸੀ ਕੋਈ ਆਹ ਕੁਝ ਕਰਨਾ ਪਊਗਾ ਨਾ, ਕੁਛ ਵਿਚਾਰੇ ਭੋਲੇ ਭਾਲੇ ਜਿਹੇ ਵੀ ਆ ਜਾਂਦੇ ਨੇ, ਬਹੁਤ ਮਿਲਦੇ ਹੋਣੇ ਤੁਹਾਨੂੰ।
ਹਾਂਜੀ ਹਾਂਜੀ। ਹੁਣ ਇੱਥੇ ਬਈ 25-30 ਲੱਖ ਲਾ ਕੇ ਜਿਹੜਾ ਅੱਜ ਕੱਲ੍ਹ ਸਟੂਡੈਂਟ ਆਉਂਦਾ ਨਾ, ਚਲੋ ਮੁੰਡੇ ਝੱਲ ਜਾਂਦੇ ਨੇ,
ਹੂੰ
ਮੁੰਡੇ ਕਿਤੇ ਨਾ ਕਿਤੇ ਫਿਰ ਵੀ ਖਰਚਾ ਖੁਰਚਾ ਕੱਢ ਹੀ ਲੈਂਦੇ ਨੇ ਔਖੇ ਸੌਖੇ ਦਿਹਾੜੀ। ਹੁਣ ਕੁੜੀਆਂ ਵਿਚਾਰੀਆਂ ਨਾ ਤਾਂ ਬਿਲਡਰ ਕੋਲ ਕੰਮ ਕਰ ਸਕਦੀਆਂ ਨੇ, ਹੈ ਨਾ।
ਹੂੰ
ਇੱਕ ਤਾਂ ਕੰਮ ਭਾਰੀ ਹੁੰਦਾ ਆ, ਦੂਜੀ ਗੱਲ ਤੁਹਾਨੂੰ ਪਤਾ ਹੀ ਆ ਲੋਕਾਂ ਦੀ ਨੀਤਾਂ ਦਾ,
ਬਿਲਕੁਲ ਜੀ। ਹੂੰ ਔਖਾ ਪਤਾ,
ਹੈ ਨਾ। ਚਾਹੇ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਕਈ ਵਾਰੀ ਮਜਬੂਰੀ, ਕੁੜੀਆਂ ਚੰਗੀਆਂ ਵੀ ਨੇ, ਮਿਹਨਤ ਵੀ ਕਰਦੀਆਂ ਨੇ, ਨਹੀਂ ਬੜੀਆਂ ਕੁੜੀਆਂ ਨੇ ਇੱਥੇ ਆ ਕੇ ਮਤਲਬ ਸਟਰਗਲ ਕਰੀ ਆ, ਕਿਸੇ ਨੇ ਟਿਫਨ ਦਾ ਕੰਮ ਸ਼ੁਰੂ ਕੀਤਾ ਨਾ, ਕਿਸੇ ਨੇ ਆਪਣੀ ਕਿਚਨ ਦਾ ਕੁਛ ਵੀ, ਮਤਲਬ ਕੋਈ ਨਾ ਕੋਈ ਕਰਕੇ ਚਲਾਇਆ।
ਆਪਾਂ ਇਹ ਨਹੀਂ ਕਹਿ ਸਕਦੇ। ਹੂੰ ਹੂੰ
ਕਈ ਬੱਚੇ ਪਹਿਲਾਂ ਹੀ ਹਾਰ ਜਾਂਦੇ ਨੇ,
ਹੂੰ ਬਿਲਕੁਲ ਜੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਜੀ।
ਉਹਨਾਂ ਦੇ ਦਿਮਾਗ 'ਚ ਪਹਿਲਾਂ ਹੀ ਇਹ ਹੋ ਜਾਂਦਾ ਵੀ ਉਹਨਾਂ ਦਾ ਇੱਕ ਤਾਂ ਸਟ੍ਰੈਸ ਹੁੰਦਾ ਦਿਮਾਗ 'ਤੇ ਵੀ ਅਸੀਂ ਇੰਨਾ ਪੈਸਾ ਲਵਾ ਕੇ ਮਾਂ ਬਾਪ ਦਾ, ਕਿਉਂਕਿ ਬਾਈ ਜੀ ਕਿਸੇ ਦੇ ਘਰੇ ਇੰਨਾ ਪੈਸਾ ਤਾਂ ਨਹੀਂ ਪਿਆ ਹੁੰਦਾ,
ਹੂੰ ਬਿਲਕੁਲ ਜੀ, ਇੱਧਰੋਂ ਉੱਧਰੋਂ ਕਰਦਾ ਬੰਦਾ ਸੱਜਾ ਖੱਬਾ,
ਹੈ ਨਾ। ਜੇ ਇੰਨਾ ਪੈਸਾ ਹੈਗਾ ਤਾਂ ਫਿਰ ਆਪਾਂ ਨੂੰ ਬਾਹਰ ਆਉਣ ਦੀ ਲੋੜ ਨਹੀਂ।
ਲੋੜ ਨਹੀਂ ਹੈਗੀ। ਬਿਲਕੁਲ ਜੀ।
ਹੁਣ ਉਹਦੇ 'ਚ ਜਦੋਂ ਉਹ ਇੱਕ ਤਾਂ ਉਹਦੇ ਬੱਚੇ 'ਤੇ ਸਟ੍ਰੈਸ ਹੋ ਗਿਆ ਵੀ ਮੈਂ ਮਨੀ ਬੈਕ ਕਰਨੀ ਆ, ਕਿਵੇਂ ਕਰਨੀ ਆ। ਪਲੱਸ ਹੁਣ ਤੁਸੀਂ ਵੀ ਆਏ ਹੋ ਇੰਗਲੈਂਡ, ਤੁਹਾਨੂੰ ਪਤਾ ਇੱਥੇ ਰੈਂਟਾਂ ਰੂੰਟਾਂ ਦਾ ਕੀ ਹਿਸਾਬ ਕਿਤਾਬ ਆ, ਹੈ ਨਾ।
ਕੀ ਹਿਸਾਬ ਕਿਤਾਬ ਹੈ, ਬਿਲਕੁਲ।
ਹੁਣ ਜੇ ਇਕੱਲਾ ਬੱਚਾ ਇੱਕ ਰੂਮ 'ਚ ਰਹਿੰਦਾ ਆ, ਬਾਕਸ ਰੂਮ ਹੀ ਲਾ ਲਓ ਤੁਸੀਂ, ਬਾਕਸ ਰੂਮ ਦਾ ਰੈਂਟ ਅੱਜ ਕੱਲ੍ਹ ਘੱਟੋ ਘੱਟ 500, 450, 500 ਪਾਉਂਡ ਚੱਲਦਾ, ਇੰਡੀਆ ਦਾ 50,000 ਰੁਪਈਆ ਹੋ ਗਿਆ।
ਹੂੰ ਹੂੰ
ਪਲੱਸ ਸਿੰਗਲ ਬੰਦੇ ਦੀ 150 ਤੋਂ ਲੈ ਕੇ 200 ਪਾਉਂਡ ਰੋਟੀ ਦਾ ਖਰਚਾ, ਜੇ ਆਪਾਂ ਸਿੰਪਲ ਰੋਟੀ ਖਾਂਦੇ ਹਾਂ।
ਮਹੀਨੇ ਦਾ।
ਮਹੀਨੇ ਦਾ। ਜੇ ਬੱਚਾ ਬੱਸ 'ਤੇ ਕੰਮ 'ਤੇ ਜਾਂਦਾ ਤਾਂ 100 ਪਾਉਂਡ ਮਹੀਨੇ ਦਾ ਉਹਦਾ ਕਿਰਾਇਆ,
ਉਹ ਹੋ ਗਿਆ ਜੀ।
25-30 ਪਾਉਂਡ ਫੋਨ ਦੇ ਨੇ।
ਇੱਕ ਇਹ ਵੀ ਸੁਣਨ ਦੇ ਵਿੱਚ ਆਉਂਦਾ ਨਾ ਵੀ ਇੱਥੇ ਜ਼ਿਆਦਾਤਰ ਜਿਹੜੇ ਧੱਕਾ ਆਪਦੀ ਕਰਦੇ ਨੇ ਆਪਦੇ ਨਾਲ,
ਧੱਕਾ ਆਪਦੇ ਇਸ ਕਰਕੇ ਕਰਦੇ ਨੇ ਵੀ ਹਾਂ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਇਹ ਬੱਚਾ ਇਨਲੀਗਲ ਆ, ਪੜ੍ਹਾਈ ਛੱਡਤੀ ਇਹਨੇ, ਯੂਨੀਵਰਸਿਟੀ ਨਹੀਂ ਜਾਂਦਾ, ਕੰਮ ਤੋਂ ਹੁੰਦਾ ਹੈ ਨਾ, ਉਹ ਬੰਦਾ ਨਾ ਤਾਂ ਲੜ ਸਕਦਾ ਨਾ ਉਹਨੂੰ ਬੋਲ ਸਕਦਾ।
ਜ਼ਿਆਦਾਤਰ, ਸਾਰੇ ਨਹੀਂ, ਵਿੱਚ ਨਾਲ ਖੜਨ ਵਾਲੇ ਤੁਹਾਡੇ ਵਰਗੇ ਸੱਜਣ ਬਹੁਤ ਨੇ,
ਉਹਦੇ ਪੈਸੇ ਦੱਬ ਲੈਣੇ ਵੀਕ 2 ਵੀਕ ਦੇ, ਪਰ ਉਹਦੇ ਨਾਲ ਬਣਦਾ ਬਈ ਕਿਸੇ ਦਾ ਕੁਝ ਨਹੀਂ, ਕਿਉਂਕਿ ਪਰਮਾਤਮਾ ਇਹ ਚੀਜ਼ ਦੇਖਦਾ ਆ।
ਪਰ ਉਹ ਉਹਨੂੰ ਤਾਂ ਡਬਲ ਮਾਰ ਪੈ ਗਈ ਨਾ।
ਉਹਨੂੰ ਤਾਂ ਪੈ ਗਈ, ਇੱਕ ਵੀਕ ਲੱਗਿਆ ਉਹ ਗਿਆ, ਮਿਹਨਤ ਕਰੀ ਗਈ। ਦੂਜੀ ਜਿਹੜਾ ਅਗਲੇ ਨੇ ਉਹਦੇ ਹਿਸਾਬ ਨਾਲ ਸੋਚਿਆ ਹੁੰਦਾ ਵੀ ਐਤਕੀ ਮੈਂ ਆਹ ਪੈਸਾ ਰੈਂਟ ਦੇ ਦੂੰਗਾ, ਆਹ ਪੈਸਾ ਨਾ ਖਰਚਾ ਕਰ ਲੂੰਗਾ, ਉਹ ਸਾਰਾ ਸਿਸਟਮ ਵਿਗੜ ਜਾਂਦਾ, ਕਿਉਂਕਿ ਇੱਥੇ ਤਾਂ ਕੋਈ ਨਹੀਂ ਸੁਣਦਾ।
ਹੂੰ
ਜੇ ਤੁਹਾਡੀ ਇੱਕ ਤਰੀਕ ਆ, ਹਾਲੇ ਆਪਣੇ ਇੰਡੀਆ ਪੰਜਾਬ 'ਚ ਆਪਾਂ ਕਹਿ ਵੀ ਦੇਵਾਂਗੇ, ਜੇ ਆਪਾਂ ਕਿਰਾਏ 'ਤੇ ਵੀ ਰਹਿੰਦੇ ਹਾਂ ਕਿਤੇ ਨਾ, ਆਪਾਂ ਕਹਿ ਦਾਂਗੇ ਬੰਦੇ ਨੂੰ ਵੀ ਭਾਈ ਐਤਕੀ ਥੋੜ੍ਹਾ ਜਿਹਾ ਔਖਾ, ਅਗਲੇ ਮਹੀਨੇ ਕਰ ਲਾਂਗੇ, ਅਗਲਾ ਕਹਿੰਦਾ ਕੋਈ ਨਹੀਂ ਬਾਈ।
ਹੂੰ
ਉੱਥੇ ਦਿਲ ਹੈਗਾ ਹਾਲੇ, ਰਹਿਮ ਹੈਗਾ ਆਪਣੇ।
ਬਿਲਕੁਲ। ਬਾਕੀ
ਇੱਥੇ ਸ਼ੁਰੂ ਤੋਂ ਹੀ ਰਹਿਮ ਨਹੀਂ ਹੈਗਾ, ਇਹ ਪੈਸੇ ਦੀ ਦੁਨੀਆ ਇੰਗਲੈਂਡ ਆ ਜਿਹੜੀ, ਇੱਥੇ ਇਕੱਲਾ ਪੈਸਾ ਹੀ ਆ
ਬਹੁਤ ਨੇ ਉਧਰੋਂ ਚੂੜੇ ਪੈ ਕੇ ਆਉਂਦੇ ਨੇ, ਇੱਥੇ ਆ ਕੇ ਲੈ ਜਾਂਦੇ ਨੇ, ਆਪਸ ਦੇ ਵਿੱਚ ਫਰਕ ਬਹੁਤ ਪੈਂਦੇ ਨੇ, ਆਪਾਂ ਦੇਖਦੇ ਹਾਂ ਕਿੰਨੇ।
ਬਈ। ਆਹੀ ਗੱਲਾਂ ਤੋਂ ਪੈਂਦੇ ਨੇ ਵੀਰ ਜੀ, ਕਿਉਂਕਿ ਹੁਣ ਜਦੋਂ ਇੱਕ ਬੰਦਾ ਆਉਂਦਾ ਨਾ, ਇੱਥੇ ਬੜੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ।
ਹਾਂ।
ਜਿੱਦਾਂ ਹੁਣ ਕਈ ਵਾਰੀ ਹਸਬੈਂਡ ਵਾਈਫ ਆਉਂਦੇ ਨੇ, ਕਪਲ ਆਉਂਦਾ ਇੱਥੇ, ਸਟੂਡੈਂਟ 'ਤੇ ਆਉਂਦਾ ਜਾਂ ਕੁੜੀ ਲੈ ਕੇ ਆਉਂਦੀ ਆ, ਉਹਨੂੰ ਆਈਲੈਟਸ ਦੇ ਤੌਰ 'ਤੇ ਡਿਪੈਂਡਡ ਆਉਂਦਾ।
ਹੂੰ
ਕੁੜੀ ਨੂੰ ਕੰਮ ਵਧੀਆ ਮਿਲ ਗਿਆ ਕੁਦਰਤੀ ਮੰਨ ਲਓ, ਮੁੰਡੇ ਨੂੰ ਘੱਟ ਮਿਲਿਆ,
ਹੂੰ ਹੂੰ
ਕੁੜੀ ਨੂੰ ਚਾਰ ਪੈਸੇ ਬਣਨ ਲੱਗ ਗਏ, ਉਹ ਉਹਦੇ 'ਤੇ ਹਵਾ ਕਰਨ ਲੱਗ ਗਈ, ਮੈਂ ਰੋਟੀ ਚਲਾਉਣੀ ਆ, ਮੈਂ ਆਹ ਕਰਦੀ ਆ, ਮੈਂ ਉਹ ਕਰਦੀ ਆ। ਉਹ ਤੋਂ ਫਿਰ ਉਹ ਫਰਕ ਪੈਂਦਾ ਪੈਂਦਾ ਪੈ ਜਾਂਦਾ।
ਕਈ ਇਕੱਲੇ ਵੀ ਉੱਧਰ ਰਹਿ ਜਾਂਦੇ ਨੇ, ਇੱਧਰ ਆ ਕੇ ਇਹ ਵੀ ਚੀਜ਼ਾਂ ਕਾਫੀ ਫਰਕ ਪੈਂਦਾ। ਚਲੋ ਆਪਾਂ ਸਭ ਨੂੰ ਇੱਕ ਤਰਫਾ ਨਹੀਂ ਕਹਿੰਦੇ, ਹਾਂ, ਕਿ ਬਰਾਬਰ ਨਹੀਂ ਹੈਗੀਆਂ।
ਨਹੀਂ, ਸਾਰੇ ਦੇਖੋ, ਆਪਾਂ ਕਹਿੰਦੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਚੰਗੇ ਵੀ ਬਹੁਤ ਨੇ ਕਈ।
ਬਿਲਕੁਲ ਜੀ, ਬਿਲਕੁਲ। ਹੂੰ
ਹੁਣ ਮੈਂ ਦੇਖੇ ਨੇ ਤੇ ਕੰਟਰੈਕਟ ਮੈਰਿਜਾਂ 'ਤੇ ਆਉਂਦੇ ਨੇ, ਉਹ ਰੀਅਲ 'ਚ ਹੋ ਜਾਂਦੇ ਨੇ,
ਹੂੰ ਹੂੰ
ਕਿਉਂਕਿ ਉਹਨਾਂ ਦੀ ਸੋਚ ਮਿਲ ਜਾਂਦੀ ਆ ਆਪਸ 'ਚ, ਨੇਚਰ ਵਧੀਆ ਇੱਕ ਦੂਜੇ ਨਾਲ ਪਿੱਚ ਮਿਲ ਜਾਂਦੀ ਜਿਹਨੂੰ ਆਪਾਂ ਕਹਿੰਦੇ ਆ, ਉਹ ਵਧੀਆ ਚੱਲਦੇ।
ਹੂੰ ਰੀਅਲ ਵਾਲੇ ਟੁੱਟ ਜਾਂਦੇ ਨੇ। ਹੂੰ
ਸਾਡਾ ਮੁੰਡਾ ਕੰਮ ਕਰਦਾ ਮੇਰੇ ਨਾਲ, ਗਗਨ ਆ ਇੱਕ ਮੁੰਡਾ ਆਪਣਾ ਰਾਜਪੁਰੇ ਕੋਲੇ ਦਾ ਹੀ ਆ।
ਹੂੰ
ਉਹਨੇ ਮੈਨੂੰ ਪੁੱਛਿਆ, ਕਹਿੰਦਾ ਭਾਜੀ ਕਿੱਦਾਂ ਕਰੀਏ, ਆਪਣੇ ਕੋਲ ਹੀ ਕੰਮ ਕਰਦਾ ਮੁੰਡਾ।
ਹੂੰ
ਮੈਂ ਕਿਹਾ ਵੀ ਉਹਨੇ ਦੱਸਿਆ ਮੈਨੂੰ ਵੀ ਇੱਦਾਂ ਦਾ ਕਰਕੇ ਮੈਂ ਆਇਆ ਅਤੇ ਉੱਥੇ ਮੈਰਿਜ ਕਰਾ ਕੇ ਆਇਆ। ਮੈਂ ਕਿਹਾ ਤੂੰ ਦੱਸ ਤੈਨੂੰ ਕਿਵੇਂ ਲੱਗਦਾ ਵੀ ਹੈ ਨਾ? ਕਹਿੰਦਾ ਬਾਈ ਮੇਰੇ ਨਾਲ ਠੀਕ ਆ ਸਾਰੇ ਪੱਖੋਂ। ਮੈਂ ਕਿਹਾ ਪਰਿਵਾਰ ਕੀ ਕਹਿੰਦਾ? ਕਹਿੰਦਾ ਪਰਿਵਾਰ ਉਹਦਾ ਵੀ ਰਾਜੀ ਹੈ, ਮੇਰਾ ਵੀ ਰਾਜੀ ਆ। ਮੈਂ ਕਿਹਾ ਫਿਰ ਕੀ ਭਾਲਦਾ?
ਬਿਲਕੁਲ ਸਹੀ ਗੱਲ।
ਜੇ ਆਪਾਂ ਨੂੰ ਕੁਛ ਪੁੱਛਦਾ, ਆਪਾਂ ਨੂੰ ਸਹੀ ਸਲਾਹ ਦੇਣੀ ਚਾਹੀਦੀ ਆ,
ਬਿਲਕੁਲ ਜੀ, ਬਿਲਕੁਲ।
ਹੈ ਨਾ, ਨਾ ਕਿ ਆਪਾਂ ਉਹਨੂੰ ਨਾ।
ਤੁਹਾਡੇ ਸੁਭਾਅ ਮਿਲਦੇ ਨੇ, ਪਰਿਵਾਰ ਰਾਜੀ ਨੇ, ਹੋਰ ਕੀ ਚਾਹੀਦਾ।
ਕਿਉਂਕਿ ਇੱਥੇ ਜ਼ਿਆਦਾਤਰ ਲੋਕ ਤੁਸੀਂ ਸੁਣਦੇ ਹੋ ਸਟੋਰੀਆਂ ਲੋਕਾਂ ਦੀਆਂ ਆਉਂਦੀਆਂ ਰਹਿੰਦੀਆਂ ਨੇ, ਹੈ ਨਾ।
ਹੂੰ, ਕਾਫੀ ਹੁੰਦੀਆਂ ਨੇ।
ਆਹ ਕੱਲ੍ਹ ਪਰਸੋਂ ਦੀ ਇੱਕ ਸਟੋਰੀ ਚੱਲਦੀ ਆ, ਕੋਈ ਸਿੰਘ ਆ 1976 ਪਤਾ ਨਹੀਂ ਕੀ ਉਹਦਾ ਪਿੱਛੇ ਆਈਡੀ ਆ।
ਹੂੰ
ਉਹ ਕਹਿੰਦਾ ਮੈਂ ਪਤਾ ਨਹੀਂ 20 ਸਾਲ ਹੋ ਗਏ, 18 ਸਾਲ ਹੋ ਗਏ ਆਪਣੇ ਵਾਈਫ ਨੂੰ 3 ਕਰੋੜ ਭੇਜਿਆ, ਮੇਰੀ ਕੁੜੀ ਵੀ ਨਹੀਂ ਰਹੀ ਮੇਰੀ, ਉਹ ਵੀ ਬਦਲ ਗਈ, ਵੀ ਸਾਰਾ ਕੁਛ ਤਹਿਸ ਨਹਿਸ ਹੋ ਗਿਆ।
ਹੂੰ
ਉਹਦੀ ਬੰਦੇ ਦੀ ਲਾਈਫ ਵੀ ਖਤਮ ਹੋ ਗਈ, ਕਿਉਂਕਿ ਨਾ ਉਹਨੇ ਖੱਟਿਆ ਨਾ ਵੱਟਿਆ, ਉਹਦਾ ਜਾਇਜ਼ ਆਇਆ ਸੀ ਉਹ ਜਿਹੀ ਰਹਿ ਗਿਆ।
ਵਾਹਿਗੁਰੂ। ਬਿਲਕੁਲ ਜੀ।
ਕਿਉਂਕਿ ਇੱਥੇ ਜਿਹਦੇ ਕੋਲ ਪੇਪਰ ਨਹੀਂ ਹੈ ਬਈ, ਨਾ ਤਾਂ ਘਰ ਲੈ ਸਕਦਾ,
ਹੂੰ
ਨਾ ਕੋਈ ਇਨਵੈਸਟਮੈਂਟ ਕਰ ਸਕਦਾ, ਇੱਥੇ ਕੈਸ਼ ਵੈਸੇ ਨਹੀਂ ਰੱਖ ਸਕਦਾ। ਹੁਣ ਉਹ ਇੰਡੀਆ ਭੇਜੂਗਾ, ਕਿਹਦੇ ਭਰੋਸੇ ਭੇਜੂਗਾ, ਕਿਹਦੇ ਕੋਲ ਭੇਜੂਗਾ, ਉਹ ਅਗਲੇ 'ਤੇ ਡਿਪੈਂਡ ਆ
ਹੂੰ
ਵੀ ਉਹ ਬੈਕ ਦਿੰਦਾ ਜਾਂ ਹੱਥ ਖੜੇ ਕਰ ਦਿੰਦਾ।
ਕਿ ਨਹੀਂ ਦਿੰਦਾ।
ਜਾਣੀ ਮੇਰੀ ਲਾਈਫ 'ਚ ਇਹ ਦੋ ਤਿੰਨ ਐਗਜ਼ਾਮਪਲਾਂ ਹੋ ਚੁੱਕੀਆਂ ਨੇ
ਹੂੰ ਕੰਟਰੈਕਟਰ ਨੇ ਜਿਹੜੀਆਂ।
ਵੀ ਬੰਦੇ ਨੇ ਇੱਥੋਂ ਬਣਾ ਕੇ ਇੰਡੀਆ ਪੈਸਾ ਭੇਜਦਾ ਰਿਹਾ, 15-16 ਸਾਲ ਲਾ ਕੇ ਉਹ ਇੰਡੀਆ ਬੈਕ ਚਲਿਆ ਗਿਆ, ਜਾਂਦੇ ਨੂੰ ਉੱਥੇ ਕੱਖ ਨਹੀਂ ਮਿਲਿਆ ਉਹਨੂੰ।
ਹੂੰ ਹੂੰ ਬਿਲਕੁਲ, ਬਹੁਤ ਲਾ ਕੇ ਭੇਜ ਦਿੰਦੇ ਨੇ, ਇੱਥੇ ਆ ਕੇ ਸਿਸਟਮ ਸਾਰਾ ਚੇਂਜ ਹੋ ਜਾਂਦਾ, ਬਹੁਤ ਕੁਝ ਦੇਖਦੇ ਹੀ ਹਾਂ।
ਹਾਂ, ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਕਮਾਈ ਕਰਦਾ ਠੀਕ ਆ, ਆਪਾਂ ਨੂੰ ਜਿਹਨੇ ਭੇਜਿਆ ਆਪਣੇ ਮਾਂ ਬਾਪ ਨੇ, ਪੇਰੈਂਟਸ ਨੇ, ਉਹਨਾਂ ਦਾ ਉਹਨਾਂ ਕੁ ਖਰਚਾ ਪਰਚਾ ਜੋ ਵੀ ਹੈਗਾ ਕਰੋ, ਪਰ ਆਪਣੇ ਹੱਥ 'ਚ ਵੀ ਕੁਛ ਰੱਖੋ,
ਹੂੰ ਹੂੰ ਹੂੰ
ਆਪਣੇ ਜੋਗਾ ਵੀ ਆਪਣੇ ਹੱਥ 'ਚ ਸਿਸਟਮ ਰੱਖੋ ਵੀ ਕੱਲ੍ਹ ਨੂੰ ਆਪਾਂ ਜਾਈਏ ਤਾਂ ਆਪਣੇ ਕੋਲ ਆਪਣੇ ਜੋਗਾ ਸਿਸਟਮ, ਕੱਲ੍ਹ ਨੂੰ ਉੱਥੇ ਜਾ ਕੇ ਆਪਾਂ ਕੰਮ ਕਰਨਾ, ਕੋਈ ਬਿਜ਼ਨਸ ਚਲਾਉਣਾ ਜਾਂ ਕੁਛ ਵੀ, ਕੋਈ ਦੁਕਾਨਦਾਰੀ, ਕੁਛ ਵੀ ABCD ਕੁਛ ਵੀ ਲਾ ਲਓ, ਵੀ ਉਹ ਆਪਣਾ ਕਰ ਸਕੀਏ ਆਪਾਂ ਨੂੰ।
ਹੂੰ ਹੂੰ
ਇੰਨਾ ਕੁ ਬੰਦੇ ਨੂੰ ਆਪਣਾ ਚਾਹੀਦਾ, ਕਿਉਂਕਿ ਆਪਾਂ ਜ਼ਿੰਦਗੀ ਗਾਲੀ ਆ ਨਾ, ਆਪਾਂ ਐਂ ਕਾਹਦੇ ਲਈ ਆ ਇੱਥੇ।
ਹੂੰ ਤੁਹਾਡੇ ਲਈ ਵੀ ਆਉਂਦੇ ਨੇ ਜੌਬ ਲਈ ਤਾਂ ਨਵੇਂ ਬੱਚੇ ਜਦੋਂ ਆਉਂਦੇ ਨੇ?
ਸਾਡੇ ਕੋਲ ਬਹੁਤ ਆਉਂਦੇ ਨੇ ਮੁੰਡੇ, ਮੈਂ ਤਾਂ ਬਈ ਆਪਾਂ ਵਡਿਆਈ ਹੋ ਜਾਂਦੀ ਆ ਨਾ।
ਹੂੰ
ਮੈਂ ਮਤਲਬ ਜਿਹੜੇ ਨਵੇਂ ਨਵੇਂ ਕਈ ਵਾਰੀ ਮੇਰੇ ਕੋਲ ਇਹੋ ਜਿਹੇ ਮੁੰਡੇ ਆਏ ਨੇ, ਆਪਣੇ ਛਲਾਰੂ ਕਹਿ ਲਈਏ ਆਪਾਂ ਜਿਨ੍ਹਾਂ ਨੂੰ, ਜਿਨ੍ਹਾਂ ਤੋਂ ਮਤਲਬ ਵੇਟ ਵੀ ਨਹੀਂ ਚੱਕਿਆ ਜਾਂਦਾ,
ਹੂੰ ਡੱਕਾ ਨਹੀਂ ਤੋੜਿਆ ਹੁੰਦਾ ਕਦੇ, ਘੰਟਾ ਕੀਤਾ ਨਹੀਂ ਹੁੰਦਾ ਵਿਚਾਰਿਆਂ ਨੇ।
ਉਹਨਾਂ ਨੂੰ ਕਹਿਣਾ ਵੀ ਨਾਲੇ ਹੱਸਣਾ ਉਹਨਾਂ ਨਾਲ, ਮਜ਼ਾਕ ਵੀ ਕਰ ਲੈਣੇ ਦੋ ਘੜੀ ਹੈ ਨਾ, ਉਹਨਾਂ ਨੂੰ ਕਹਿਣਾ ਪੁੱਤ ਕੋਈ ਨਾ ਆਰਾਮ ਕਰ ਲੈ 2 ਮਿੰਟ, 5 ਮਿੰਟ 10 ਮਿੰਟ ਬਹਿ ਲਾ, ਔਖਾ ਨਾ ਹੋ, ਕਿਉਂਕਿ ਉਹ ਵੀ ਸਾਡੇ ਜਵਾਕਾਂ ਵਰਗੇ ਹੀ ਨੇ।
ਹੂੰ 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 ਹੂੰ
ਬਾਕੀ ਸੋਚ ਦਾ ਫਰਕ ਹੁੰਦਾ ਆਪੋ ਆਪਣੀ ਦਾ।
ਬਿਲਕੁਲ ਬਿਲਕੁਲ। ਫਿਰ ਕਦੋਂ?
ਆਪਾਂ ਤਾਂ ਕਦੇ ਕੰਮ ਤੇ ਮਤਲਬ ਖਾਣ ਪੀਣ ਦਾ ਨਹੀਂ ਸੋਚਿਆ ਵੀ ਕਦੇ ਕੋਈ ਮੁੰਡਾ ਰੋਟੀ ਨਹੀਂ ਲੈ ਕੇ ਆਉਂਦਾ ਤਾਂ ਵੀ ਕੋਈ ਚੱਕਰ ਨਹੀਂ,
ਹੂੰ
ਦੱਸ ਭਾਈ ਕੀ ਖਾਣਾ, ਉਹਦੇ ਦਾ ਔਡਰ ਕਰਨਾ, ਮਿੰਟੋ ਮਿੰਟੀ ਚੀਜ਼ ਆ ਜਾਂਦੀ ਆ।
ਬਿਲਕੁਲ। ਇੱਕ ਬਾਈ ਤੁਸੀਂ ਦੱਸ ਰਹੇ ਸੀ, ਕਹਿੰਦੇ ਵੀ ਮੈਂ ਤਾਂ ਵਾਪਸ ਵਗ ਜਾਂਦਾ, ਮੈਂ ਤਾਂ ਮਤਲਬ ਕਿ ਮੇਰੇ ਘਰ ਵਾਲੀ ਕਰਕੇ ਮਤਲਬ ਕਿ ਟਿਕ ਗਿਆ।
ਹੁਣ ਮੈਂ ਇੰਡੀਆ ਵੀ ਵੀਰੇ ਆਪਣਾ ਵਧੀਆ ਸਿਸਟਮ ਠੀਕ ਆ, ਪਰਮਾਤਮਾ ਦੀ ਕਿਰਪਾ ਨਾਲ ਨਾ ਆਪਣਾ ਰੋਟੀ ਤੇ ਪਾਉਣ ਦਾ ਸਵਰਾਜ ਕੰਬਾਈਨ ਦਾ ਹੈਗਾ ਸਿਸਟਮ।
ਹਾਂ ਦੱਸ। ਹੂੰ
ਹੋਰ ਵੀ ਪ੍ਰਾਪਰਟੀਆਂ ਰੈਂਟ 'ਤੇ ਹੈਗੀਆਂ ਆਪਣੀਆਂ ਇੱਕ ਦੋ, ਜਿਹੜੀ ਢਿੱਡ ਤਾਂ ਨਹੀਂ ਭਰਦਾ ਜਿੰਨੀ ਮਰਜ਼ੀ ਬਣਾ ਲਈਏ, ਪਰ ਜਿਹੜੀ ਮੈਂ ਸੰਤੁਸ਼ਟ ਹਾਂ ਇਹ ਚੀਜ਼ਾਂ ਤੋਂ।
ਹੂੰ
ਆਪਾਂ ਠੀਕ ਆ, ਵਧੀਆ ਸਿਸਟਮ ਪਰਮਾਤਮਾ ਨੇ ਚਲਾਇਆ। ਇੱਕ ਬੇਟਾ ਆਪਣੇ ਕੋਲੇ,
ਹੂੰ
ਜੇ ਮਤਲਬ ਜਿੱਦਾਂ ਕਈ ਲੋਕ ਹੁੰਦੇ ਨੇ ਉਹਨਾਂ ਨਾ, ਬਹੁਤ ਦੁਨੀਆ ਜਿਹੜੀ 20-20 ਸਾਲ, 25-25 ਸਾਲ ਬਿਨਾਂ ਫੈਮਿਲੀ ਤੋਂ ਕੱਢ ਦਿੰਦੇ ਨੇ, ਪਰ ਮੇਰੇ ਤੋਂ ਨਹੀਂ ਨਿਕਲਦੀ ਬਾਈ। ਪਹਿਲਾਂ ਮੈਂ ਅਮਰੀਕਾ ਵੀ ਰਹਿ ਕੇ ਆਇਆ ਥੋੜ੍ਹਾ ਚਿਰ, ਉੱਥੇ ਵੀ ਨਹੀਂ ਰਹਿ ਸਕਿਆ ਮੈਂ ਇਕੱਲਾ।
ਫਿਰ ਲੌਂਗ ਟਾਈਮ ਇੱਥੇ ਹੀ ਰਹਿਣਾ ਜਾਂ ਇਹ ਵੀ ਸੋਚਿਆ ਵੀ ਆਪਾਂ 5-7 ਸਾਲ ਕੰਮ ਕਰੀਏ ਯਾਰ ਪਿੰਡ ਜਾ ਕੇ, ਚਲੋ ਕਾਰੋਬਾਰ ਪਹਿਲਾਂ ਵੀ ਸੈੱਟ ਹੈ?
ਨਹੀਂ ਬਾਈ, ਜਾਊਂਗਾ, 3-4 ਸਾਲ ਮੇਰਾ ਹੈਗਾ ਹਾਲੇ ਵੇਟਿੰਗ 'ਚ। ਉਹ 2 ਸਾਲ 'ਚ ਵੀ ਹੋ ਸਕਦਾ, 3 ਵੀ ਲੱਗ ਸਕਦੇ ਨੇ, ਕਿਉਂਕਿ ਬਾਕੀ ਡਿਪੈਂਡ ਹੁੰਦਾ ਟਾਈਮ ਦੇ ਪੀਰੀਅਡ 'ਤੇ, ਬਾਕੀ ਲੱਕ ਹੁੰਦਾ ਨਾ ਬੰਦੇ ਦਾ।
ਹੂੰ
ਹੁਣ ਕਈ ਵਾਰੀ ਮੇਰੇ ਨਾਲ ਦੇ ਜਦੋਂ ਅਮਰੀਕਾ ਗਿਆ ਸੀ, ਕਈ ਬੰਦਿਆਂ ਨੂੰ 3 ਸਾਲ 'ਚ ਪੇਪਰ ਮਿਲ ਗਏ, ਕਈਆਂ ਨੂੰ 9-9 ਸਾਲ 'ਚ ਨਹੀਂ ਮਿਲੇ।
ਹੂੰ
ਹੁਣ ਆਪਣਾ ਉਰੇ ਵਰਕ ਪਰਮਿਟ 'ਤੇ ਚੱਲ ਰਿਹਾ, ਜਾ ਸਕਦਾ, ਨੋ ਪ੍ਰੋਬਲਮ, ਪਰ ਜਾਵਾਂ ਕਿਸੇ ਮਕਸਦ ਨਾਲ ਜਾਵਾਂਗੇ,
ਹੂੰ ਇੱਦਾਂ ਦਾ।
ਹੈ ਨਾ? ਕੋਈ ਮਕਸਦ ਲੈ ਕੇ ਜਾਵਾਂਗੇ ਵੀ ਆਪਾਂ ਕੋਈ ਉੱਥੇ ਕੋਈ ਸਿਸਟਮ ਇਹੋ ਜਿਹਾ ਬਣਾਈਏ ਵੀ ਆਪਾਂ ਦੋ ਚਾਰ ਬੰਦਿਆਂ ਨੂੰ ਰੁਜ਼ਗਾਰ ਵੀ ਦੇ ਸਕੀਏ।
ਨਹੀਂ ਬਿਲਕੁਲ, ਕਿਉਂਕਿ ਵੱਡੀ
ਕਿਉਂਕਿ ਇੱਥੋਂ ਜਾਈਏ ਆਪਾਂ ਕੋਈ ਸਿਸਟਮ ਇਹੋ ਜਿਹਾ ਜੋੜੀਏ ਜਾ ਕੇ ਵੀ ਦੋ ਚਾਰ ਪਰਿਵਾਰਾਂ ਦਾ ਆਪਾਂ ਤਾਂ ਕੀ ਕਰਾਉਣਾ ਵਾਹਿਗੁਰੂ ਨੇ ਆ, ਵੀ ਆਪਾਂ ਉਹਨੂੰ ਜੋੜ ਸਕੀਏ ਉਹਦੇ ਨਾਲ।
ਕਿਉਂਕਿ ਹੁਣ ਵੱਡੀ ਇਹ ਵੀ ਚਿੰਤਾ ਦਾ ਵਿਸ਼ਾ ਨਾ, ਚਲੋ ਬਾਹਰ ਆਉਣਾ, ਕਮਾਈ ਕਰਨੀ ਚੰਗੀ ਗੱਲ ਹੈ, ਹਰ ਬੰਦੇ ਦਾ ਇੱਕ ਸੁਪਨਾ ਮੈਂ ਪੂਰਾ ਕਰਾਂ, ਪਰ ਚਿੰਤਾ ਇਹ ਵੀ ਹੈ ਨਾ ਵੀ ਲਗਾਤਾਰ ਪੰਜਾਬ ਦਾ ਖਾਲੀ ਹੋਣਾ, ਇਹ ਵੀ ਕਿਤੇ ਨਾ ਕਿਤੇ ਹੈ ਨਾ।
ਹਾਂਜੀ, ਇਹ ਤਾਂ ਹੈਗਾ ਡੂੰਘਾ ਵਿਸ਼ਾ ਭਾਜੀ, ਕਿਉਂਕਿ ਹੁਣ ਪੰਜਾਬ ਦੀ ਜਵਾਨੀ ਹੈ ਜਿਹੜੀ ਜ਼ਿਆਦਾ ਨਸ਼ਿਆਂ ਨੇ ਖਾ ਲਈ ਅੱਧੀ ਪੁੱਧੀ, ਅੱਧ ਪਚੱਧ ਤਾਂ ਨਸ਼ੇ ਖਾ ਗਏ। ਰਹਿੰਦ ਖੂੰਹਦ ਹੁਣ ਬਾਹਰ ਨੂੰ ਜਾਈ ਜਾਂਦੇ ਨੇ। ਹੁਣ ਕੈਨੇਡਾ ਦਾ ਇੰਨਾ ਕੁ ਬੁਰਾ ਹਾਲ ਆ ਅੱਜ ਦੀ ਘੜੀ, ਇੰਗਲੈਂਡ ਫਿਰ ਵੀ ਆਪਾਂ ਕਹਿ ਸਕਦੇ ਹਾਂ ਵੀ 60-70% ਚੱਲ ਰਿਹਾ।
ਠੀਕ ਹੈ ਜੀ। ਹੂੰ
ਸਭ ਤੋਂ ਵੱਡੀ ਗੱਲ ਇੱਥੇ ਆਹ ਆ ਵੀ ਹੁਣ ਆਪਾਂ ਕੈਨੇਡਾ ਜਾਓਗੇ, ਤੁਸੀਂ ਅਮਰੀਕਾ ਜਾਓਗੇ, ਤੁਹਾਨੂੰ ਪਹਿਲਾਂ ਇੰਸ਼ੋਰੈਂਸ ਕਰਾਉਣਾ ਪੈਣਾ ਜਾ ਕੇ, ਮੈਡੀਕਲ ਇੰਸ਼ੋਰੈਂਸ ਕਰਾਉਣੀ ਪੈਣੀ, ਉਹਦੀ ਪੇ ਕਰਨੀ ਪੈਣੀ ਆ। ਐਜੂਕੇਸ਼ਨ ਉਹ ਵੀ ਇੱਥੇ ਤੁਹਾਡੀ ਐਜੂਕੇਸ਼ਨ ਫ੍ਰੀ ਆ, ਮੈਡੀਕਲ ਫ੍ਰੀ ਆ, ਚਾਹੇ ਤੁਹਾਡੇ ਕੋਲ ਕੋਈ ਕਾਗਜ਼ ਹੈਗਾ ਚਾਹੇ ਨਹੀਂ ਹੈਗਾ,
ਹੂੰ ਇਹ ਦੋਨੇ ਚੀਜ਼ਾਂ ਸਭ ਵਾਸਤੇ ਫ੍ਰੀ,
ਤੁਹਾਨੂੰ ਗੌਰਮੈਂਟ ਇਹ ਚੀਜ਼ ਤਾਂ ਝੱਲੂਗੀ।
ਬੇਸ਼ੱਕ ਬੰਦਾ 2 ਨੰਬਰ 'ਚ ਜਿਵੇਂ ਮਰਜ਼ੀ ਆਏ।
ਮੈਂ ਕਹਿੰਦਾ ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਕੋਈ ਕਾਗਜ਼ ਨਹੀਂ, ਕੁਝ ਨਹੀਂ। ਤੁਹਾਨੂੰ ਅੱਜ ਇੱਥੇ ਤੁਸੀਂ ਡਿੱਗ ਗਏ, ਕੋਈ ਲੰਘਦਾ ਵੜਦਾ ਐਂਬੂਲੈਂਸ ਨੂੰ ਫੋਨ ਕਰਦੇ, ਤੁਹਾਨੂੰ ਚੱਕ ਕੇ ਹਸਪੀਟਲ ਲੈ ਕੇ ਜਾਣਗੇ।
ਹੂੰ
ਪਹਿਲਾਂ ਤੁਹਾਡਾ ਇਲਾਜ ਹੋਊਗਾ, ਠੀਕ ਹੋਊਗਾ, ਉਦੋਂ ਬਾਅਦ ਤੁਹਾਨੂੰ ਪੁੱਛਣਗੇ ਭਾਈ ਤੂੰ ਕਿਵੇਂ ਆ।
ਬੰਦੇ ਦੀ ਜਾਨ ਦੀ ਕੀਮਤ ਹੈਗੀ ਉੱਥੇ।
ਵੀ ਇੱਥੇ ਬੰਦੇ ਦੀ ਜਾਨਵਰ ਦੀ ਵੈਲਿਊ ਹੈ ਇੱਥੇ। ਆਪਣੇ ਤਾਂ ਭੈਣ ਪਹਿਲਾਂ ਕਹਿੰਦੇ ਨੇ ਰੋਡ ਤੋਂ ਵੀ ਬੰਦੇ ਨੂੰ ਪਿੱਛੇ ਕਰੋ, ਕਾਰ ਲੰਘਣ ਦਿਓ।
ਹੂੰ
ਇੱਥੇ ਤੁਸੀਂ ਰੋਡ 'ਤੇ ਖੜ੍ਹੇ ਹੋ, ਦੇਖਿਆ ਹੀ ਹੋਣਾ ਤੁਸੀਂ, ਪਹਿਲਾਂ ਕਾਰ ਰੁਕੂਗੀ, ਤੁਹਾਨੂੰ ਕਹਿਣਗੇ ਵੀ you can go,
ਨਾ ਦੇਖਿਆ ਮੈਨੂੰ ਇਸ਼ਾਰਾ ਕਰਨਾ ਬਿਲਕੁਲ,
ਤੁਸੀਂ ਲੰਘੋਗੇ, ਉਦੋਂ ਬਾਅਦ ਕਾਰ ਜਾਊਗੀ, ਨਾਲੇ ਹੱਸ ਕੇ ਸਮਾਈਲ ਕਰਕੇ ਨਾਲੇ thank you ਕਰਨਗੇ।
ਹਾਂ, ਨਾਲੇ ਹੱਸ ਕੇ ਸਮਾਈਲ ਦੇ ਕੇ thank you ਕਰਨਾ, ਖੁਸ਼ ਰਹਿਣਾ ਹਰ ਵੇਲੇ।
ਇੱਥੇ ਆਪਣੇ ਵਾਂਗੂ ਨਹੀਂ ਹੈ ਵੀ ਜੇ ਕੋਈ ਜਾਣਦਾ ਤਾਂ ਉਹਨੇ ਹੀ ਬੁਲਾਉਣਾ ਨਾ।
ਹੂੰ
ਕੋਈ ਵੀ ਗੋਰੀ ਆ, ਗੋਰਾ, ਕੋਈ ਵੀ ਹੈ, ਐਨੀਵਨ, ਉਹਨੇ ਤੁਹਾਨੂੰ ਹੈਲੋ ਹਾਈ ਕਰਕੇ ਜਾਣਾ ਹੱਸ ਕੇ।
ਹੂੰ ਬਿਲਕੁਲ ਜੀ।
ਸਭ ਤੋਂ ਵੱਡੀ ਗੱਲ, ਇਹਨਾਂ ਦੇ ਚਿਹਰੇ 'ਤੇ ਹਰ ਟਾਈਮ ਸਾਲੀ ਮੁਸਕਾਨ ਰਹਿੰਦੀ ਆ,
ਹਾਂ, ਹਰ ਵੇਲੇ ਖੁਸ਼ ਰਹਿੰਦੇ।
ਹਰ ਵੇਲੇ ਖੁਸ਼ ਰਹਿਣਗੇ। ਕੋਈ ਵੀ ਆ, ਕਿਹਾ ਜਾਏ ਸਵੇਰ ਆ, ਸ਼ਾਮ ਆ, ਦੁਪਹਿਰ ਆ।
Thank you. Sorry ਦਾ ਮੂੰਹ ਤੇ ਹੈ।
ਮਾੜਾ ਜਿਹਾ ਮੋਢਾ ਵੀ ਲੱਗ ਗਿਆ ਨਾ ਬਈ, ਸੌਰੀ ਹੈਗਾ।
ਸੌਰੀ।
ਇਹ ਨਹੀਂ ਆਪਾਂ ਕਹਿੰਦੇ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹੂੰ ਬਿਲਕੁਲ ਬਾਈ। ਅੱਛਾ, ਜਿਵੇਂ ਬਾਈ ਤੁਸੀਂ ਆਪਣੇ ਟੂਰਨਾਮੈਂਟ ਹੁੰਦਾ ਹੈ ਨਾ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲੋਹਾਰਾ ਸਾਹਿਬ ਵਾਲੇ, ਉੱਥੇ ਵੀ ਤੁਸੀਂ ਟੂਰਨਾਮੈਂਟ ਸਪਾਂਸਰ ਕਰਦੇ ਹੋ ਨਾ, ਪ੍ਰਾਈਜ਼ ਵਗੈਰਾ, ਤੇ ਫਿਰ ਉਸ ਟੂਰਨਾਮੈਂਟ 'ਤੇ ਜਾਂ ਉਹਦੇ ਬਹਾਨੇ ਤੁਸੀਂ ਸੋਚਿਆ ਨਹੀਂ ਵੀ ਅਸੀਂ ਉੱਥੇ ਜਾਈਏ?
ਹਾਂਜੀ ਬਾਈ, ਹਾਂਜੀ ਬਾਈ। ਨਹੀਂ, ਦਿਲ ਤਾਂ ਕਰਦਾ ਭਾਈ, ਹੁਣ ਮਜਬੂਰੀਆਂ ਰੋਕ ਲੈਂਦੀਆਂ ਨੇ।
ਹੂੰ ਟੂਰਨਾਮੈਂਟ ਦੇ ਸਮੇਂ 'ਤੇ, ਕਿਉਂਕਿ ਗੁਰਪ੍ਰੀਤ ਦਾ ਬੇਟਾ ਉਹ ਰਣਵੀਰ, ਉਹ ਹੀ ਬਣਦਾ ਉਹਨਾਂ ਦੀ।
ਦਿਲ ਕਰਦਾ ਹਾਂ ਵੀ ਜਾਈਏ, ਵੀ ਆਪਾਂ ਖੁਦ ਉੱਥੇ ਹੋਈਏ ਨਾ। ਹਾਂਜੀ, ਆਪਣਾ ਬੇਟਾ ਵੀ ਗਿਆ ਸੀਗਾ, ਰਣਵੀਰ ਵੀ ਗਿਆ ਸੀ, ਆਪਣਾ ਸਾਹਿਬਜੋਤ ਵੀ ਗਿਆ ਸੀਗਾ।
ਹੂੰ
ਉਹ ਪਹਿਲੇ ਟੂਰਨਾਮੈਂਟ 'ਤੇ ਗਿਆ ਸੀਗਾ, ਜਿਹੜਾ ਹੁਣ ਲਾਸਟ ਕਰਾਇਆ ਸੀਗਾ ਆਪਾਂ ਨੇ, ਉਹਦੇ 'ਚ ਨਹੀਂ, ਉਹਦੇ 'ਚ ਉਹ ਇੱਥੇ ਆ ਗਿਆ ਸੀਗਾ ਉਹ ਛੋਟਾ ਆਪਣੇ ਵਾਲਾ।
ਹੂੰ ਹੂੰ ਜੀ ਜੀ।
ਅਤੇ ਹੁਣ ਦਿਲ ਤਾਂ ਕਰਦਾ ਵੀ, ਦਿਲ ਕਿਹਦਾ ਨਹੀਂ ਕਰਦਾ ਆਪਣੀ ਧਰਤੀ 'ਤੇ ਜਾਣ ਨੂੰ।
ਹਾਂ, ਇਹ ਤਾਂ ਪਹਿਲਾਂ।
ਹੁਣ ਕਈ ਹੋ ਜਾਂਦੀਆਂ ਨੇ ਚੀਜ਼ਾਂ ਨਾ, ਟਾਈਮ ਸਿਰ ਜਾਵਾਂਗੇ, ਪਰ ਆਪਾਂ ਜਦੋਂ ਜਾਵਾਂਗੇ ਵਧੀਆ ਪਰਮਾਤਮਾ ਦੀ ਮਿਹਰ ਰਹੂਗੀ ਤਾਂ ਆਪਾਂ ਵਧੀਆ ਕਰਾਵਾਂਗੇ।
ਹੂੰ ਜੀ ਜੀ। ਹੋਰ ਬਾਈ ਕੋਈ ਜ਼ਿੰਦਗੀ ਦੀ ਇੱਦਾਂ ਦੀ ਗੱਲਬਾਤ ਆ ਜਿਹਦੇ ਨਾਲ ਕਿਸੇ ਨੂੰ ਮੈਸੇਜ ਮਿਲੇ ਬੱਚਿਆਂ ਨੂੰ ਨਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਬੱਚਾ ਕੋਈ ਬਾਹਰ ਆਉਣ ਦਾ ਸੋਚਦਾ ਨਾ, ਕਿਸੇ ਵੀ ਕੰਟਰੀ ਜਾਣ ਦਾ, ਉਹ ਪਹਿਲਾਂ ਇਹ ਸੋਚ ਕੇ ਉਹਨੂੰ ਚੱਲਣਾ ਚਾਹੀਦਾ ਵੀ ਉੱਥੇ ਮਜਬੂਰੀਆਂ ਵੀ ਆਉਣਗੀਆਂ, ਕਠਿਨਾਈਆਂ ਵੀ ਆਉਣਗੀਆਂ। ਸ਼ਾਰਟਕੱਟ ਨਾ ਅਪਣਾਓ,
ਹੂੰ
ਦੋ ਨੰਬਰ 'ਚ ਨਾ ਜਾਓ। ਪਹਿਲੀ ਗੱਲ ਤਾਂ ਡੋਂਕੀਆਂ ਡੂੰਕੀਆਂ ਲਾ ਕੇ ਜਿਹੜਾ ਹੈ ਨਾ, ਸ਼ਾਰਟਕੱਟ ਅਪਣਾਉਣ ਦਾ ਮਤਲਬ ਵੀ ਆਪਾਂ ਛੇਤੀ ਕਿਸੇ ਦੇ ਝਾਂਸੇ 'ਚ ਨਾ ਆਓ, ਆਪਣਾ ਸੋਚ ਸਮਝ ਕੇ ਉਹ ਚੀਜ਼, ਬੜੇ ਰਸਤੇ ਨੇ ਬਾਹਰ ਆਉਣ ਦੇ।
ਮਿਹਨਤ ਕਰੋ। ਹੂੰ
ਮਿਹਨਤ ਕਰੋ, ਟੈਕਨੋਲੋਜੀ ਲਓ। ਪਹਿਲੀ ਗੱਲ ਤਾਂ ਸਕਿੱਲ ਚਾਹੀਦਾ ਤੁਹਾਡੇ ਹੱਥ 'ਚ।
ਹਾਂ, ਕੁਛ ਨਾ ਕੁਛ ਤੁਹਾਡੇ ਕੋਲ ਹੋਵੇ ਨਾ ਤਾਂ।
ਜੇ ਤੁਹਾਡੇ ਕੋਲ ਹੱਥ ਦਾ ਹੁਨਰ ਹੈਗਾ ਨਾ, ਜਾਂ ਦਿਮਾਗ ਦਾ ਹੁਨਰ ਹੈਗਾ, ਹੱਥ ਦਾ ਹੈਗਾ, ਕੋਈ ਵੀ ਆ, ਉਹਦੇ ਨਾਲ ਤੁਹਾਡੀ ਕਦਰ ਪੈਣੀ ਆ। ਜਿਹੜਾ ਆਪਾਂ ਇੱਦਾਂ ਹੀ ਲਈ ਕਹਿ ਦਈਏ ਵੀ ਸਾਡੇ ਜਾਨ ਹੈਗੀ, ਅਸੀਂ ਚੱਕ ਲਾਂਗੇ 50 ਕਿੱਲੋ weight, ਉਹਦੇ ਨਾਲ ਬਈ ਨਹੀਂ ਪੈਸੇ ਬਣਨੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਕਿਉਂਕਿ ਲੇਬਰ ਤੁਸੀਂ ਵੀ ਹੁਣ ਦੇਖ ਰਹੇ ਹੋ ਇੰਗਲੈਂਡ 'ਚ ਅੱਜ ਕੱਲ੍ਹ ਕਿਵੇਂ ਲੋਕ ਫਿਰਦੇ ਨੇ, 40 40 50 50 ਪੌਂਡਾਂ ਨੂੰ ਲੇਬਰ ਕਰਨ ਨੂੰ ਫਿਰਦੇ ਨੇ।
ਹੂੰ ਹੂੰ
ਅਗਲਾ 8 ਦੀ ਘੰਟੇ ਬਜਾਏ 9 ਲਵਾਉਂਦਾ,
ਹਾਂਜੀ।
ਪੈਸੇ ਫਿਰ ਉਹੀ ਦੇਣੇ ਨੇ ਉਹਨੇ। ਜੇ ਤੁਹਾਡੇ ਹੱਥ 'ਚ ਸਕਿੱਲ ਆ ਤਾਂ ਤੁਸੀਂ ਆਪਣੀ ਮਿਹਨਤ ਮੰਗ ਸਕਦੇ ਹੋ ਹੱਕ ਨਾਲ।
ਗੋਰਿਆਂ ਨਾਲ ਵੀ ਕੀਤਾ ਕੰਮ ਤੁਸੀਂ?
ਗੋਰਿਆਂ ਨਾਲ ਪਹਿਲਾਂ ਕੀਤਾ ਮੈਂ ਜਦੋਂ ਆਇਆ, ਹੁਣ ਤਾਂ ਆਪਣਾ ਆਪਦਾ ਕੰਮ ਆ।
ਹੂੰ
ਜਦੋਂ ਪਹਿਲਾਂ ਜੋਬ ਕੀਤੀ ਮੈਂ 5 ਕੁ ਮਹੀਨੇ ਕੰਮ ਕੀਤਾ ਆ ਕੇ ਇੱਥੇ, ਕਿਉਂਕਿ ਉਹ ਵੀ ਤਾਂ ਸੀਗਾ ਵੀ ਇੱਕ ਨੌਲੇਜ ਲੈਣੀ ਹੁੰਦੀ ਆ ਨਾ, ਵੀ ਕਿੱਦਾਂ ਕਿਹੜਾ ਚੀਜ਼ ਦਾ ਕੀ ਹਿਸਾਬ ਕਿਤਾਬ ਆ, ਕੀ ਮਟੀਰੀਅਲ ਲੱਗਦਾ। ਹੌਲੀ ਹੌਲੀ ਫਿਰ ਇੰਡੀਆ ਬਿਜ਼ਨਸ ਕਰਦੇ ਸੀ, ਇਸ ਕਰਕੇ ਥੋੜ੍ਹਾ ਛੇਤੀ ਆਪਾਂ ਗਰੋਥ ਕਰ ਗਏ।
ਜੀ ਜੀ। ਸੋ ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦਿੱਤਾ ਜੀ।
ਠੀਕ ਹੈ ਵੀਰ ਜੀ, ਓਕੇ।